ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਔਰ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਡਾਇਮੰਡ ਵੈਲਫੇਅਰ ਸੁਸਾਇਟੀ ਤੋਂ ਮੈਂ ਸਮਾਜ ਸੇਵੀ ਵੀਨੂ ਗੋਇਲ ਔਰ ਮੇਰੇ ਨਾਲ ਇੱਧਰ ਬੈਠੇ ਸੰਤੋਸ਼ ਸ਼ਰਮਾ ਜੀ, ਸ਼ਾਰਦਾ ਜੀ, ਪਿੰਕੀ ਬਰਾੜ ਜੀ, ਆਪਣੇ ਹਰਜੀਤ ਕੌਰ ਜੀ ਔਰ ਰਿਤੂ ਸਵੇਰਾ ਜੀ। ਤਾਂ ਹਰ ਸਾਲ ਦੀ ਤਰ੍ਹਾਂ ਮੈਨੂੰ ਲੱਗਦਾ ਲਗਾਤਾਰ ਚੌਵੀ ਪੱਚੀ ਸਾਲ ਹੋ ਗਏ ਤੁਹਾਡੇ ਪ੍ਰੈਸ ਮੀਡੀਆ ਦੇ ਸਹਿਯੋਗ ਰਾਹੀਂ ਇੱਕ ਆਵਾਜ਼ ਪਹੁੰਚਾਉਂਦੇ ਆ ਉਹਨਾਂ ਮਹਿਲਾਵਾਂ ਕੋਲ, ਉਹਨਾਂ ਬੇਟੀਆਂ ਕੋਲ ਜਿਨ੍ਹਾਂ ਨੂੰ ਬਹੁਤ ਤਸ਼ੱਦਦ ਨਾਲ ਇੰਤਜ਼ਾਰ ਹੁੰਦਾ ਹੈ ਸੈਲਫ ਇੰਪਲਾਇਮੈਂਟ ਟ੍ਰੇਨਿੰਗ ਕੈਂਪ ਦਾ, ਜੋ ਕਿ ਜੂਨ ਦੇ ਮਹੀਨੇ ਵਿੱਚ ਇਸ ਸੰਸਥਾ ਦੁਆਰਾ ਲਗਾਇਆ ਜਾਂਦਾ ਹੈ। ਔਰ ਇਸ ਵਾਰ ਵੀ ਇਹ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਿਲਾਈ, ਕਢਾਈ ਔਰ ਬਿਊਟੀ ਪਾਰਲਰ, ਮਹਿੰਦੀ, ਗਿਫਟ ਆਈਟਮਸ ਔਰ ਇਸ ਤੋਂ ਇਲਾਵਾ ਇਹਦੇ ਨਾਲ ਨਾਲ ਇੱਕ ਪੈਰਲਲ ਜਿਹੜੀ ਨਵੀਂ ਚੀਜ਼ ਇੱਕ ਐਡ ਕੀਤੀ ਹੈ, ਉਹ ਹੈ ਸੈਲਫ ਡਿਫੈਂਸ, ਜਿਹੜੀ ਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈ ਲੜਕੀਆਂ ਨੂੰ। ਔਰ ਦੂਸਰਾ ਆਪਣਾ ਹੈਲਥ ਦੀ ਅਵੇਅਰਨੈਸ। ਤਾਂ ਕੁਝ ਹੈਲਥ ਟਿਪਸ ਤੇ ਯੋਗਾ ਤੇ ਸੈਲਫ ਡਿਫੈਂਸ ਦੇ ਨਾਲ ਨਾਲ ਸਵੈ Rojgar ਸਿਖਲਾਈ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਇਸ ਵਾਰ ਪੱਚੀਵਾਂ ਕੈਂਪ ਹੈ। ਚੌਵੀ ਸਾਲਾਂ ਦੇ ਵਿੱਚ ਚੌਵੀ ਕੈਂਪ ਲੱਗੇ ਔਰ ਹਜ਼ਾਰਾਂ ਮਹਿਲਾਵਾਂ, ਚਾਹੇ ਉਹ Bathinda ਏ ਵਿੱਚ ਵਸਦੀਆਂ, ਚਾਹੇ ਆਸ-ਪਾਸ ਪਿੰਡਾਂ ਦੀਆਂ, ਚਾਹੇ ਮੇਰੀਆਂ ਬੇਟੀਆਂ, ਔਰ ਚਾਹੇ ਉਹਨਾਂ ਦੀ ਉਮਰ ਕੋਈ ਵੀ ਹੋਵੇ, ਕੁਆਲੀਫਿਕੇਸ਼ਨ ਕੋਈ ਵੀ ਹੋਵੇ, ਸਭ ਦਾ ਸਵਾਗਤ ਹੁੰਦਾ ਇਸ ਕੈਂਪ ਦੇ ਵਿੱਚ। ਇਸ ਵਾਰ ਇਹ ਕੈਂਪ ਅਸੀਂ ਆਦਰਸ਼ ਸਰਕਾਰੀ ਸਕੂਲ ਲਗਾ ਰਹੇ ਹਾਂ, ਜਿਹੜਾ ਕਿ ਕੈਨਾਲ ਥਾਣੇ ਕੋਲ, ਕੈਨਾਲ ਕਲੋਨੀ, ਠੰਡੀ ਸੜਕ ਕੋਲੇ ਹੈਗਾ ਔਰ ਸੀਨੀਅਰ ਸੈਕੰਡਰੀ ਸਕੂਲ ਹੈ। ਕੱਲ ਤੋਂ ਇਹ ਪ੍ਰਕਿਰਿਆ ਇੱਥੇ ਸ਼ੁਰੂ ਹੋ ਰਹੀ ਹੈ ਰਜਿਸਟ੍ਰੇਸ਼ਨ ਦੀ। ਸਵੇਰ ਨੌ ਤੋਂ ਲੈ ਕੇ ਗਿਆਰਾਂ ਵਜੇ ਤੱਕ ਦਾ ਜਿਹੜਾ ਟਾਈਮ ਹੈ ਕਲਾਸਿਸ ਦਾ ਰਹੂਗਾ, ਲੇਕਿਨ ਜਿਹੜੀ ਪ੍ਰਕਿਰਿਆ ਹੈ ਉਹ ਤਿੰਨ ਦਿਨਾਂ ਦੇ ਅੰਦਰ ਅਸੀਂ ਰਜਿਸਟ੍ਰੇਸ਼ਨ ਦੀ ਖਤਮ ਕਰਾਂਗੇ, ਜਿਹੜੀ ਹੈਗੀ ਹੈ ਨੌ ਤੋਂ ਲੈ ਕੇ ਬਾਰਾਂ ਵਜੇ ਤੱਕ। ਤਾਂ ਕੱਲ ਆਦਰਸ਼ ਸੀਨੀਅਰ ਸੈਕੰਡਰੀ ਸਕੂਲ, ਸਰਕਾਰੀ ਸਕੂਲ, ਕੈਨਾਲ ਥਾਣਾ। ਇੱਕ ਵਾਰ ਫੇਰ ਮੇਰੀਆਂ ਭੈਣਾਂ ਧਿਆਨ ਨਾਲ ਮੇਰੀਆਂ ਬੇਟੀਆਂ ਸੁਣ ਲੈਣ, ਕੱਲ ਤੋਂ ਫਾਰਮ ਦੀ ਪ੍ਰਕਿਰਿਆ ਸ਼ੁਰੂ ਹੋਣੀ ਹੈ, ਰਜਿਸਟ੍ਰੇਸ਼ਨ ਹੋਣੀ ਹੈ ਔਰ ਇਹ ਕੋਈ ਆਨਲਾਈਨ ਫਾਰਮ ਪ੍ਰਕਿਰਿਆ ਨਹੀਂ ਹੈ। ਇਹ ਤੁਹਾਨੂੰ ਉੱਥੇ ਆ ਕੇ ਹੀ ਰਜਿਸਟ੍ਰੇਸ਼ਨ ਕਰਾਣੀ ਪਊਗੀ ਔਰ ਆਪਣੀ ਇੱਕ ਫੋਟੋ ਲੈ ਕੇ ਆਣੀ, ਇੱਕ ਆਧਾਰ ਕਾਰਡ ਦੀ ਕਾਪੀ, ਤਾਂ ਜੋ ਤੁਹਾਨੂੰ ਬਾਅਦ ਵਿੱਚ ਮੁਸ਼ਕਿਲ ਨਾ ਆਏ। ਔਰ ਸੋਮਵਾਰ ਤੋਂ ਇਹ ਕਲਾਸਾਂ ਸ਼ੁਰੂ ਹੋ ਜਾਣਗੀਆਂ। ਤਾਂ ਇਸ ਦੀ ਸਿਖਲਾਈ ਦੀ ਕੋਈ ਫੀਸ ਨਹੀਂ ਹੈ, ਹਰ ਸਾਲ ਮੁਫਤ ਕਰਵਾਇਆ ਜਾਂਦਾ ਹੈ। ਤਾਂ ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਮੀਡੀਆ ਰਾਹੀਂ ਭੈਣਾਂ ਨੂੰ, ਸਭ ਬੀਬੀਆਂ ਨੂੰ, ਮੇਰੀਆਂ ਮਾਵਾਂ ਨੂੰ, ਸਭ ਨੂੰ ਇੱਕੋ ਹੀ ਸੰਦੇਸ਼ ਕਿ ਆਓ ਇਸ ਹੁਨਰ ਦੇ ਲੰਗਰ ਦਾ ਵੱਧ ਤੋਂ ਵੱਧ ਫਾਇਦਾ ਉਠਾਓ।
ਰਜਿਸਟ੍ਰੇਸ਼ਨ ਦੇ ਜਿਹੜੇ ਕੋਈ ਫੀਸ ਵਗੈਰਾ ਵੀ ਹੁੰਦੀ ਹੈ?
ਨਹੀਂ ਜੀ, ਰਜਿਸਟ੍ਰੇਸ਼ਨ ਇੱਕ ਜ਼ਰੂਰੀ ਇੱਕ ਫਾਰਮੈਲਿਟੀ ਹੈ, ਜਦੋਂ ਕਿ ਸਾਡੇ ਕੋਲ ਜਦੋਂ ਲੜਕੀਆਂ ਆਉਂਦੀਆਂ ਕਿ ਸਾਨੂੰ, ਕਿਉਂਕਿ ਅੱਜ ਕੱਲ ਸੇਫਟੀ ਪੁਆਇੰਟ ਆਫ View ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਸਾਨੂੰ ਪਤਾ ਹੋਵੇ ਕਿ ਜੋ ਇਨਸਾਨ ਕੈਂਪ ਦੇ ਅੰਦਰ ਐਂਟਰ ਕਰ ਰਿਹਾ ਹੈ ਕਿ ਉਹ ਕਿੱਥੋਂ ਆ ਰਿਹਾ, ਪ੍ਰੋਪਰ ਇੱਥੋਂ ਦਾ ਰਹਿਣ ਵਾਲਾ ਹੈ, ਕੀ ਉਹਦਾ ਐਡਰੈਸ ਹੈ। ਕੋਈ ਅਣਸੁਖਾਵੀਂ ਘਟਨਾ ਤੋਂ ਬਚਣ ਦੇ ਲਈ ਰਜਿਸਟ੍ਰੇਸ਼ਨ ਬਹੁਤ ਜ਼ਰੂਰੀ ਹੈ।
ਹੁਣ ਤੱਕ ਮੈਮ ਕਿੰਨੇ ਕੈਂਪ ਲਗਾ ਚੁੱਕੇ ਹੋ, ਕਿੰਨੀਆਂ ਲੜਕੀਆਂ ਔਰਤਾਂ ਨੂੰ ਜਿਹੜੇ ਤੁਸੀਂ ਸਰਟੀਫਿਕੇਟ ਦੇ ਚੁੱਕੇ ਹੋ?
ਦੇਖੋ, ਚੌਵੀ ਦੇ ਕਰੀਬ ਕੈਂਪ ਹੈ ਜਿਹੜੇ ਅੱਜ ਤੱਕ ਲੱਗ ਚੁੱਕੇ ਆ ਔਰ ਛੱਤੀ ਹਜ਼ਾਰ ਜਿਹੜੀਆਂ ਲਗਭਗ ਔਰਤਾਂ ਤੇ ਮਹਿਲਾਵਾਂ, ਸਾਡੀ ਬੇਟੀਆਂ, ਮੇਰੀਆਂ ਮਾਵਾਂ ਦੀ ਉਮਰ ਦੀਆਂ ਵੀ ਉੱਥੇ ਆਉਂਦੀਆਂ, ਬੇਟੀਆਂ ਦੀ ਉਮਰ ਦੀ ਵੀ ਆਉਂਦੀਆਂ। ਮੇਰੇ ਹਮ ਉਮਰ ਵੀ ਉੱਥੇ ਪਹੁੰਚਦੀਆਂ। ਵੱਖ-ਵੱਖ ਕੋਰਸਾਂ ਦੇ ਵਿੱਚ ਛੱਤੀ ਹਜ਼ਾਰ ਦੇ ਲਗਭਗ ਮਹਿਲਾਵਾਂ ਨੇ free ਸਿਖਲਾਈ ਇੱਥੋਂ ਲੈ ਚੁੱਕੀਆਂ ਹੈਗੀਆਂ।
ਮੈਡਮ, ਜਿਹੜਾ ਸਮਾਨ ਹੋਊਗਾ ਉਹ ਆਪ ਲੈ ਕੇ ਆਉਣਗੇ ਕਿ ਉੱਥੋਂ ਦਿੱਤਾ ਜਾਊਗਾ ਕੋਈ, ਜਿਵੇਂ ਲੀੜਾ ਕੱਪੜਾ ਹੁੰਦਾ ਜਾਂ ਕੋਈ?
ਦੇਖੋ ਜੀ, ਜਦੋਂ ਅਸੀਂ ਉਹਦਾ ਇੱਕ ਸਿਸਟਮ ਬਣਾਇਆ, ਜਦੋਂ ਸਾਡੇ ਕੋਲ ਕੋਈ ਐਪਲੀਕੇਸ਼ਨ ਆਉਂਦੀ ਹੈ ਕਿ ਮੈਂ ਇਹ ਚੀਜ਼ ਮੈਂ ਆਪਣੇ ਕੋਲੋਂ ਨਹੀਂ ਲਿਆ ਸਕਦੀ, ਤਾਂ ਸਾਡੇ ਕੋਲ ਬਹੁਤ ਹੀ ਦਾਨੀ ਸੱਜਣ ਵੀ ਹੈ ਔਰ ਦੂਸਰਾ ਸਾਡੇ ਸੰਸਥਾ ਦੇ ਮੈਂਬਰ ਵੀ ਹੈ। ਇਸ ਤਰ੍ਹਾਂ ਦੀ ਸਾਨੂੰ ਕਦੇ ਕੋਈ ਦਿੱਕਤ ਨਹੀਂ ਆਈ। ਅਸੀਂ ਪ੍ਰੋਵਾਈਡ ਵੀ ਕਰਵਾ ਦਿੰਦੇ ਹਾਂ, ਬੱਚੀਆਂ ਕਈ ਲੈ ਕੇ ਵੀ ਆਉਂਦੀਆਂ।
ਉਹਨਾਂ ਚ ਕਿੰਨੀਆਂ ਕੁ ਔਰਤਾਂ ਨੇ ਜਿਨ੍ਹਾਂ ਸਹਾਇਤਾ ਦੇ ਤੌਰ ਤੇ ਉਹਨਾਂ ਨੂੰ ਬਿਜ਼ਨਸ ਸ਼ੁਰੂ ਕੀਤਾ ਉਹਨਾਂ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਸੰਸਥਾ ਦਾ ਇੱਕ ਉਪਰਾਲਾ, ਨੇਕੀ ਕਰ ਦਰਿਆ ਮੇ ਡਾਲ, ਤੇ ਮੇਰੇ ਖਿਆਲ ਇਹ ਇੱਕ ਇਨਸਾਨ ਨੂੰ ਦੇਖਣਾ ਵੀ ਚਾਹੀਦਾ। ਪਰ ਫਿਰ ਵੀ ਜੇ ਤੁਹਾਡੇ ਕੁਐਸਚਨ ਦਾ ਮੈਂ ਆਨਸਰ, ਤੁਸੀਂ ਕੁਐਸਚਨ ਬਹੁਤ ਵਧੀਆ ਕੀਤਾ, ਕਿਉਂਕਿ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਕਿ ਇਹ ਕਿੰਨਾ ਕੁ ਸਹਾਈ ਹੈ ਸਾਡੇ ਸਮਾਜ ਦੇ ਲਈ। ਇਹ ਉਦੋਂ ਪਤਾ ਲੱਗਦਾ ਹੈ ਜਦੋਂ ਅਸੀਂ ਕਿਸੇ ਗਲੀ ਦੇ ਮੋੜ ਤੇ ਜਾਂਦੇ ਹਾਂ ਜਾਂ ਕਿਸੇ ਅਸੀਂ ਕਿਸੇ ਗਲੀ ਚੋਂ ਗੁਜ਼ਰੇ ਹੁੰਦੇ ਹਾਂ, ਕਿਸੇ ਮਾਰਕੀਟ ਤੋਂ ਗੁਜ਼ਰੇ ਹੁੰਦੇ ਹਾਂ, ਤਾਂ ਪਿੱਛੋਂ ਆਵਾਜ਼ ਆਉਂਦੀ ਹੈ, "ਵੀਨੂ ਮੈਡਮ, ਅਸੀਂ ਤੁਹਾਡੇ ਕੈਂਪ ਚੋਂ ਸਿੱਖੇ ਸੀ, ਆਓ ਮਾੜਾ ਜਿਹਾ ਚਰਨ ਪਾ ਕੇ ਜਾਓ, ਆਹ ਮਾੜਾ ਜਿਹਾ ਸਾਡੇ ਘਰੇ ਹੋ ਕੇ ਜਾਓ, ਮੇਰੇ ਸੈਂਟਰ ਤੇ ਹੋ ਕੇ ਜਾਇਓ।" ਤਾਂ ਇਸ ਤਰ੍ਹਾਂ ਜਦੋਂ ਤੁਸੀਂ ਇਸ ਤਰ੍ਹਾਂ ਆਪਣੇ ਆਸ-ਪਾਸ ਦਾ ਮਾਹੌਲ ਦੇਖਦੇ ਹੋ, ਜਿੱਥੇ ਵੀ ਜਾਂਦੇ ਹੋ, ਕਿ ਲੜਕੀਆਂ ਦੇ ਵਿੱਚ ਸਭ ਤੋਂ ਪਹਿਲਾਂ ਕੌਨਫੀਡੈਂਸ, ਦੂਜਾ ਹੱਥ ਦੇ ਵਿੱਚ ਹੁਨਰ ਦੇ ਨਾਲ ਜਦੋਂ ਉਹ ਸਮਾਜ ਦੇ ਵਿੱਚ ਵਿਚਰਦੀਆਂ, ਸਾਨੂੰ ਆਸ-ਪਾਸ ਦਿਖਦੀਆਂ ਕਿ ਮਹਿਲਾਵਾਂ ਆਪਣੇ ਪੈਰਾਂ ਤੇ ਖੜੀਆਂ, ਤਾਂ ਸਾਨੂੰ ਇਹ ਲੱਗਦਾ ਕਿ ਸਾਡਾ ਜਿਹੜਾ ਉਪਰਾਲਾ ਉਹ ਸਫਲ ਹੈ।
ਮੈਡਮ, ਕਿੰਨੇ ਕੁ ਜਿਹੜੇ ਹੈਗੇ ਤੁਹਾਡੇ ਸਿੱਖੇ ਗਏ ਹੈਗੇ, ਕਿੰਨੇ ਇਸ ਤਰ੍ਹਾਂ ਦੇ ਕਿੰਨੇ ਕੁ ਹੈਗੇ ਕੇਸ ਜਿਹੜੇ ਤੁਹਾਡੇ ਨੇ?
ਦੇਖੋ ਜੀ,
ਜਿਹੜੇ ਕਿ ਤੁਸੀਂ ਆਪ ਗੱਲ ਕਰੀ ਆ ਵੀ ਵੀ ਸਾਨੂੰ ਮਿਲਦੇ ਆ ਜਾਂ ਹੁੰਦੇ, ਕੋਈ ਇਸ ਤਰ੍ਹਾਂ ਕੋਈ ਹੈਗੇ ਕੋਈ ਕੇਸ ਆਏ ਤੁਹਾਡੇ ਕੋਲ ਜਿਹੜੇ ਤੁਹਾਨੂੰ ਮਿਲੇ ਹੋਣ,
ਸਾਡੇ ਕੋਲ ਜੀ ਅਨਲਿਮਟਿਡ ਕੇਸ ਹੈ। ਸਾਲ ਦੇ ਵਿੱਚ ਮੈਂ ਮਤਲਬ ਪੰਦਰਾਂ ਸੋਲਾਂ ਇਸ ਤਰ੍ਹਾਂ ਦੀ ਮਹਿਲਾਵਾਂ ਨੂੰ ਮਿਲ ਹੀ ਲੈਂਦੀ ਹਾਂ ਜਿਹੜੀਆਂ ਆਪਣਾ ਆਪਣਾ ਕੰਮ ਕਰ ਰਹੀਆਂ।
ਜਿਹੜੇ ਤੋਂ ਸਿੱਖੇ?
ਸਭ ਤੋਂ ਛੋਟਾ ਜਿਹੜਾ ਬੇਸਿਕ ਕੰਮ ਹੈ, ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਮਹਿੰਦੀ ਤੋਂ ਲੈਂਦੇ ਹਾਂ ਅਸੀਂ। ਮਹਿੰਦੀ ਸਿੱਖ ਕੇ ਕਿ ਅਗਰ ਤਿੰਨ ਸੌ ਲੜਕੀਆਂ ਇੱਕ ਕੈਂਪ ਦੇ ਵਿੱਚ ਤਿੰਨ ਸੌ ਹੋ ਜਾਂਦੀਆਂ ਜਿਹੜੀਆਂ ਮਹਿੰਦੀ ਸਿੱਖਦੀਆਂ, ਅਗਰ ਤਿੰਨ ਸੌ ਸਿੱਖ ਕੇ ਜਾਂਦੀਆਂ ਤਾਂ ਸੌ ਡੇਢ ਸੌ ਕੈਂਪ ਲਗਾਈ ਬੈਠੀਆਂ ਹੁੰਦੀਆਂ ਜਦੋਂ ਕਰਵਾ ਚੌਥ ਦਾ ਤੀਆਂ ਦੇ ਮੇਲੇ ਹੁੰਦੇ ਆ, ਤਾਂ ਔਰ ਆਪਣੀ ਛੋਟੀ ਅਰਨਿੰਗ ਹੈ, ਉੱਥੋਂ ਹੀ ਪਤਾ ਲੱਗ ਜਾਂਦਾ ਕਿ ਇਹਨਾਂ ਨੂੰ ਫਾਇਦਾ ਹੋ ਰਿਹਾ।
ਇਹ ਸਰਕਾਰਾਂ ਵਾਲਾ ਕੰਮ ਕਰ ਰਹੇ ਹੋ ਤੁਸੀਂ ਤੇ ਮੋਟਿਵ ਕੀ ਹੈ ਆਪਣਾ ਵੀ ਲੜਕੀਆਂ ਨੂੰ ਜਾਂ ਔਰਤਾਂ ਨੂੰ?
ਦੇਖੋ ਜੀ, ਸਾਡੀ ਐਨਜੀਓ ਦਾ ਨਾਮ ਡਾਇਮੰਡ ਵੈਲਫੇਅਰ ਸੁਸਾਇਟੀ ਹੈ। ਹੁਣ ਕਈ ਵਾਰ ਲੋਕ ਸੋਚਦੇ ਸੀ ਜਦੋਂ ਅਸੀਂ ਐਨਜੀਓ ਸ਼ੁਰੂ ਕੀਤੀ ਸੀ ਕਿ ਡਾਇਮੰਡ ਮਤਲਬ ਅਮੀਰਾਂ ਦੀ ਹੈ, ਡਾਇਮੰਡ ਮਤਲਬ ਕੋਈ ਡਾਇਮੰਡ ਨਾਮ ਹੀ ਡਾਇਮੰਡ ਕਿਉਂ ਹੈ?
ਨਾਮ ਹੀ
ਤਾਂ ਇੱਕੋ ਹੀ ਮੋਟਿਵ ਸੀ ਕਿ ਤਰਾਸ਼ਣਾ, ਮਤਲਬ ਕੁਆਲਿਟੀ ਹਰੇਕ ਦੇ ਅੰਦਰ ਹੁੰਦੀ ਹੈ, ਨਿਖਰ ਕੇ ਹਰ ਕੋਈ ਬਾਹਰ ਆਉਣਾ ਚਾਹੁੰਦਾ ਹੈ, ਲੇਕਿਨ ਉਹਨੂੰ ਤਰਾਸ਼ਣ ਦੀ ਬਹੁਤ ਜ਼ਰੂਰਤ ਹੁੰਦੀ ਹੈ।
ਤੁਸੀਂ
ਤਾਂ this is the platform this is the platform ਕਿ ਦੇ ਕਮ ਫॉर।
ਜਦੋਂ ਸਟਾਰਟਿੰਗ ਕੀਤੀ ਸੀ ਇਕੱਲੇ ਸੀ, ਹੁਣ ਕਿੰਨੇ ਕੁ ਔਰਤਾਂ ਤੁਹਾਡੇ ਨਾਲ ਜੁੜੀਆਂ?
ਜੀ ਹਾਂ, ਹਾਂਜੀ, ਇਹ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਹੈ ਜੀ। ਮੈਨੂੰ ਅੱਜ ਵੀ ਯਾਦ ਹੈ ਜਦੋਂ ਅਸੀਂ ਕੈਂਪ ਲਾਇਆ ਸੰਗਵਾਨਾ ਬਸਤੀ ਐਸਐਸਡੀ ਮੰਗਤ ਰਾਮ ਸਕੂਲ ਦੇ ਵਿੱਚ, ਉਦੋਂ ਸਾਡਾ ਪਹਿਲਾ ਕੈਂਪ ਸੀ। ਔਰ ਜਦੋਂ ਅਸੀਂ ਬੁਲਾਣ ਗਏ ਉੱਥੋਂ ਦੀਆਂ ਲੜਕੀਆਂ ਨੂੰ, ਲੇਡੀਜ਼ ਨੂੰ ਦੱਸਣ ਗਏ ਵੀ ਅਸੀਂ ਇਸ ਤਰ੍ਹਾਂ ਦਾ ਕੈਂਪ ਲਾਇਆ, ਤਾਂ ਮਤਲਬ ਕਿਸੇ ਦੇ ਹਸਬੰਡ ਨੇ ਨਹੀਂ ਆਉਂਦੇ ਤਾਂ ਪਤਾ ਨਹੀਂ ਕੀ ਉਹੀ ਫਿਰਦੀਆਂ, ਮਤਲਬ ਪੰਜਾਬੀ ਚ ਦੱਸਾਂ, ਵਿਹਲੀਆਂ ਫਿਰਦੀਆਂ ਧੁੱਪੇ।
ਹੈ ਨਾ, ਮਤਲਬ ਜਿਹਨੂੰ ਮੈਂ ਤੁਹਾਨੂੰ ਪੰਜਾਬੀ ਭਾਸ਼ਾ 'ਚ। ਤੇ ਲੇਕਿਨ ਉਸ ਤੋਂ ਬਾਅਦ ਇੱਕ ਇੱਕ ਰੁਪਏ ਦਾ ਸਾਡਾ ਫਾਰਮ ਸੀਗਾ, ਅਸੀਂ ਕਿਹਾ ਵੀ ਇੱਕ ਰੁਪਿਆ ਲਵਾਂਗੇ, ਕਿਉਂਕਿ ਅੱਜ ਕੱਲ ਜਮਾ ਹੈ ਕਹਿ ਦੋ ਨਾ free 'ਚ ਤਾਂ ਕਹਿਣਗੇ ਵੈਸੇ ਹੀ ਆ। ਇੱਕ ਰੁਪਏ ਦਾ ਫਾਰਮ ਹੈ ਜੀ, ਇਹ ਫਾਰਮ ਭਰ ਦਿਓ ਤੁਸੀਂ ਤੇ ਤੁਸੀਂ ਕੈਂਪ 'ਚ ਆਓ। ਫਿਰ ਅਸੀਂ ਮਿੰਨਤਾਂ ਕੱਢ ਕੇ ਜਦੋਂ ਉੱਥੇ ਦਸ ਕੁ ਜਣੀਆਂ ਆਈਆਂ ਪਹਿਲੇ ਦਿਨ, ਉਹਨਾਂ ਨੇ ਜਾ ਕੇ ਹੋਰਾਂ ਨੂੰ ਦੱਸਿਆ, ਕਰਦੇ ਕਰਦੇ ਸਾਡੇ ਕੋਲ ਨੌਂ ਦਿਨਾਂ ਦੇ ਅੰਦਰ ਅਸੀਂ ਪੰਜ ਸੌ ਦੀ ਰਜਿਸਟ੍ਰੇਸ਼ਨ ਕੀਤੀ ਪੂਰੀ ਬਸਤੀ ਦੇ ਅੰਦਰ ਹੀ। ਅੱਜ ਵੀ ਮੈਨੂੰ ਯਾਦ ਹੈ ਕਿ ਮੈਂ ਪਿੱਛੇ ਜੇ ਕਿਸੇ ਮੁਹਿੰਮ ਦੇ ਦੌਰਾਨ ਗਈ ਸੀ, ਕਿਉਂਕਿ ਮੈਂ ਚਲੋ ਇੱਥੇ ਹੁਣ ਉਹ ਗੱਲ ਨਹੀਂ ਕਰਦੀ, ਜੋ ਵੀ ਹੈ ਪਾਰਟੀ ਜੋ ਵੀ ਹੈ ਐਨੀਥਿੰਗ, ਮੈਂ ਕਿਸੇ ਕੰਮ ਗਈ ਤਾਂ ਉੱਥੇ ਮੈਨੂੰ ਅੰਦਰ ਭੱਜ ਕੇ ਬੁਲਾਇਆ, ਕੋਈ ਆਈ ਘੁੰਡ ਕੱਢਿਆ ਹੋਇਆ ਸੀ, ਕਹਿੰਦੇ ਇਹ ਤਾਂ ਵੀਨੂ ਮੈਡਮ ਹੈ, ਕਹਿੰਦੇ ਜਿਹੜੀ ਮੈਂ ਅੱਜ ਸਿਲਾਈ ਕਰੀ ਜਾਂਦੀ ਆ ਨਾ, ਆਪਣਾ ਘਰ ਚੱਲੀ ਜਾਂਦਾ, ਇਹਨਾਂ ਦੇ ਕੈਂਪ 'ਚ ਸਿੱਖ ਕੇ ਆਈ ਸੀ, ਉਹ ਹੀ ਵੀਨੂ ਮੈਡਮ ਹੈ। ਵੀਨੂ ਮੈਮ ਤੁਸੀਂ ਐਡੇ ਪਤਾ ਨਹੀਂ ਪਛਾਣ ਹੀ ਨਹੀਂ ਆਏ ਤੁਸੀਂ ਉਦੋਂ, ਕਿਉਂਕਿ ਉਦੋਂ ਮੈਂ ਅਨਮੈਰਿਡ ਸੀ ਜਦੋਂ ਇਹ ਸ਼ੁਰੂ ਕੀਤਾ, ਬਹੁਤ ਛੋਟੀ ਜਿਹੀ ਉਮਰ ਸੀ ਮੇਰੀ। ਤੇ ਉਦੋਂ ਤੋਂ ਜਿਉਂ ਉਹ ਉਪਰਾਲਾ ਸ਼ੁਰੂ ਹੋਇਆ, ਪੰਜ ਸੌ ਤੋਂ ਸ਼ੁਰੂ ਹੋ ਕੇ ਅੱਜ ਦੀ ਸੰਖਿਆ ਛੱਤੀ ਹਜ਼ਾਰ ਹੋ ਗਈ। ਤੇ ਜਿਹੜੇ ਮੈਂ ਸੀ ਤੇ ਮੇਰੇ ਨਾਲ ਦੋ ਲੜਕੀਆਂ ਸੀਗੀਆਂ, ਦੋ ਰਿਸ਼ਤੇਦਾਰਾਂ ਦੀਆਂ ਸੀ, ਦੋ ਮੇਰੀਆਂ ਸਟੂਡੈਂਟ ਸੀਗੀਆਂ, ਤੇ ਅੱਜ ਕਾਰਵਾ ਐਡਾ ਵੱਡਾ ਹੋ ਗਿਆ, ਤੁਹਾਡੇ ਸਾਹਮਣੇ ਹੀ ਆ। ਤੀਆਂ ਦੇ ਮੇਲੇ ਵੀ ਲੱਗਦੇ ਆ, ਲੋਹੜੀ ਦੇ ਪ੍ਰੋਗਰਾਮ ਵੀ ਹੁੰਦੇ ਆ, ਅਸੀਂ ਇਕੱਠੇ ਵੀ ਹੁੰਦੇ ਆ, ਤਾਂ ਕਾਰਵਾਂ ਬਹੁਤ ਵੱਡਾ ਹੋ ਗਿਆ।
ਤੁਸੀਂ ਸੈਲਫ ਡਿਫੈਂਸ ਦੀ ਗੱਲ ਕੀਤੀ ਹੈ, ਕਿਉਂ ਤੁਹਾਨੂੰ ਲੱਗਿਆ ਵੀ ਬੱਚਿਆਂ ਨੂੰ ਜਾਂ ਲੜਕੀਆਂ ਨੂੰ ਸੈਲਫ ਡਿਫੈਂਸ ਸਿਖਾਉਣੀ ਚਾਹੀਦੀ ਹੈ?
ਦੇਖੋ, ਅੱਜ ਕੱਲ ਦੇ ਸਮੇਂ ਦੇ ਵਿੱਚ ਸੈਲਫ ਡਿਫੈਂਸ ਹੈ ਕਿ ਇਹ ਨਹੀਂ ਕਿ ਤੁਸੀਂ ਆਪਣੀ ਰੱਖਿਆ ਕਰਨੀ ਹੈ, ਆਪਣੇ ਪਰਿਵਾਰ ਦੀ ਵੀ ਹੈ। ਦੂਸਰੀ ਤੁਸੀਂ ਦੇਖਿਆ ਕਿ ਪਿੱਛੇ ਵਾਰ ਦੀ ਵੀ ਪ੍ਰੋਬਲਮ ਆਈ ਅਹ ਪਾਕਿਸਤਾਨ ਦੀ, ਹੁਣ ਤੁਸੀਂ ਜਿਹੜੀ ਵਾਰ ਹੁਣ ਹੋਈ ਹੈ ਦੇਖ ਕੇ ਹਟੇ ਹੋ, ਉਹਦੇ ਵਿੱਚ ਤੁਸੀਂ ਦੇਖੋ ਸਿਵਲ ਡਿਫੈਂਸ ਦੇ ਵਿੱਚ ਸ਼ਾਰਦਾ ਜੀ ਵੀ ਬੈਠੇ ਆ, ਇਹ ਵੀ ਮੈਂਬਰ ਹੈ, ਮੈਂ ਵੀ ਸਿਵਲ ਡਿਫੈਂਸ ਮੈਂਬਰ ਹਾਂ, ਮੈਂ ਡਿਪਟੀ ਪੋਸਟ ਵਾਰਡਨ ਹੈ, ਇਹਨਾਂ ਕੋਲ ਵੀ ਜ਼ਿੰਮੇਵਾਰੀ ਹੈ। ਤਾਂ ਅਸੀਂ ਸੋਚਦੇ ਹਾਂ ਕਿ ਜਿਹੜੇ ਇੱਕ ਬੰਦੇ ਨੂੰ ਇੱਕ ਟ੍ਰੇਨਿੰਗ ਹੋ ਗਈ, ਉਹ ਇਹ ਨਹੀਂ ਜ਼ਰੂਰੀ ਨਹੀਂ ਕਿ ਆਪਣੇ ਆਪ ਨੂੰ ਹੀ ਬਚਾਉਣਾ, ਉਹ ਆਪਣੇ ਪਰਿਵਾਰ ਨੂੰ ਵੀ ਸੁਰੱਖਿਆ ਕਰ ਸਕਦਾ ਹੈ। ਜਿਸ ਤਰ੍ਹਾਂ ਦਾ ਕੋਈ ਮਾਹੌਲ ਹੁੰਦਾ, ਜਿਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਹੋ ਜਾਂਦਾ, ਤਾਂ ਉਹਦੇ ਲਈ ਅੱਜਕੱਲ ਸੈਲਫ ਡਿਫੈਂਸ ਬਹੁਤ ਜ਼ਰੂਰੀ ਹੈ।
ਕੋਈ ਏਜ ਲਿਮਟ ਵੀ ਰੱਖੀ ਹੈ ਤੁਹਾਡੇ ਕੋਲ ਸੈਲਫ ਡਿਫੈਂਸ?
ਦੇਖੋ, ਏਜ ਲਿਮਟ ਤਾਂ ਤੁਸੀਂ ਦੇਖੋ ਇੰਨੀਆਂ ਛੋਟੀਆਂ ਛੋਟੀਆਂ ਬੱਚੀਆਂ ਜਿਮਨਾਸਟਿਕ ਕਰੀ ਜਾਂਦੀਆਂ ਨਾ, ਛੇ ਛੇ ਸਾਲ ਦੀਆਂ, ਤੁਸੀਂ ਗਰਾਊਂਡ 'ਚ ਸਟੇਡੀਅਮ 'ਚ ਹਰ ਸਾਲ ਦੇਖਦੇ ਹੋ ਪੰਦਰਾਂ ਅਗਸਤ ਛੱਬੀ ਜਨਵਰੀ ਤੇ, ਤਾਂ ਮੈਨੂੰ ਲੱਗਦਾ there there should not any age limit.
ਬਾਕੀ ਚੀਜ਼ਾਂ ਲਈ ਵੀ ਜਾਗਰੂਕ ਕੀਤਾ ਜਾਊਗਾ। ਅੱਜ ਵਾਤਾਵਰਨ ਦਿਵਸ ਹੈ, ਕਾਫੀ ਐਨ ਜੀ ਓ ਨਾਲ ਗੱਲ ਕੀਤੀ, ਅਹ ਦਰਖਤ ਲਾਉਣ ਦੇ ਮਾਮਲੇ ਵਿੱਚ ਔਰਤਾਂ ਦੀ ਉਹਨਾਂ ਨੇ ਵੀ ਗੱਲ ਕੀਤੀ ਵੀ ਜਦੋਂ ਕਿਸੇ ਘਰ ਦੇ ਅੱਗੇ ਦਰਖਤ ਨਹੀਂ ਲੱਗਦਾ ਤਾਂ ਜ਼ਿਆਦਾ ਪੱਤਿਆਂ ਦੀ ਪ੍ਰੋਬਲਮ ਹੁੰਦੀ ਹੈ। ਇਹ ਪ੍ਰੋਬਲਮ ਔਰਤਾਂ ਦੀ ਹੈ। ਲੱਗਦਾ ਕਿ ਇਹਨਾਂ ਤੇ ਵੀ ਜਾਗਰੂਕ ਕਰਨ ਦੀ ਲੋੜ ਆ ਵੀ ਜਦੋਂ ਕੋਈ ਔਰਤ ਆ, ਮਤਲਬ ਉਹਨੂੰ ਅਹ ਵਾਤਾਵਰਨ ਬਾਰੇ ਜਾਂ ਬਾਕੀ ਚੀਜ਼ਾਂ ਬਾਰੇ ਜਾਂ ਅੱਜ ਕੱਲ੍ਹ ਜਿਹੜਾ ਮੋਬਾਈਲ ਤੇ ਰੀਲਾਂ ਬਾਰੇ, ਬਾਕੀ ਚੀਜ਼ਾਂ ਬਾਰੇ ਵੀ ਜਾਗਰੂਕ ਕੀਤਾ ਜਾਣਾ ਚਾਹੀਦਾ।
ਦੇਖੋ ਜੀ, ਇਹ ਇੱਕ ਕੈਂਪ ਨਹੀਂ, ਐਕਚੁਅਲੀ ਐਕਸਕਿਊਜ਼ ਮੀ, ਇੱਕ ਪਰਸਨੈਲਿਟੀ ਡਿਵੈਲਪਮੈਂਟ ਪਲੇਟਫਾਰਮ ਵੀ ਹੈ।
ਜਦੋਂ ਅਸੀਂ ਗੱਲਬਾਤ ਕਰਦੇ ਹਾਂ, ਕੈਂਪ ਦੇ ਵਿੱਚ ਅਸੀਂ ਰਾਉਂਡ ਕਰਦੇ ਹਾਂ, ਵੱਖ-ਵੱਖ ਸ਼ਖਸੀਅਤਾਂ, ਗ੍ਰੇਟ ਪਰਸਨੈਲਿਟੀ ਉੱਥੇ ਵਿਜ਼ਿਟ ਕਰਦੀਆਂ, ਤਾਂ ਉਹ ਆਪਣਾ ਜ਼ਰੂਰ ਇੱਕ ਨਾ ਇੱਕ ਪ੍ਰਭਾਵ ਜ਼ਰੂਰ ਪਾ ਕੇ ਜਾਂਦੇ ਆ। ਹੁਣ ਤੋਂ ਮੈਂ ਹੈਲਥ ਦੀ ਗੱਲ ਹੀ ਕਰ ਲਈ, ਮੰਨ ਲਓ ਕਿ ਲੇਡੀ ਡਾਕਟਰਸ ਆਉਂਦੇ ਆ ਤਾਂ ਕੁਝ ਹੈਲਥ ਟਿਪਸ ਦੇ ਕੇ ਜਾਂਦੇ ਆ, ਕੁਝ ਉਹਨਾਂ ਨੂੰ ਅਵੇਅਰਨੈਸ ਕਰਕੇ ਜਾਂਦੇ ਆ। ਹੁਣ ਜਿਵੇਂ ਸੈਲਫ ਡਿਫੈਂਸ ਦੀ ਗੱਲ ਕੀਤੀ, ਉਹ ਵੀ ਕਿਸ ਤਰ੍ਹਾਂ ਦੇ ਮਾਹੌਲ 'ਚ ਕਿਵੇਂ ਕਿਵੇਂ ਤੁਸੀਂ ਕਿਵੇਂ ਬਚਣਾ ਜਾਂ ਕਿਵੇਂ ਬਚਾਉਣਾ, ਉਹ ਵੀ ਦੱਸਿਆ ਜਾਂਦਾ ਹੈ। ਤੀਸਰੀ ਗੱਲ ਜਿਵੇਂ ਤੁਸੀਂ ਵਾਤਾਵਰਨ ਦੀ ਕੀਤੀ, during that period we also conduct plantation day. ਉਸ ਟਾਈਮ ਉਹ ਵੀ ਉਹਨਾਂ ਨੂੰ ਮਹੱਤਤਾ ਦਰਸਾਈ ਜਾਂਦੀ ਹੈ। ਇੱਕ ਗੱਲ ਜ਼ਰੂਰ ਹੈ ਕਿ ਔਰਤ ਸਮਾਜ ਦੀ ਸਿਰਜਣਹਾਰ ਹੈ। ਜਦੋਂ ਇੱਕ ਔਰਤ ਪੜ੍ਹੀ ਲਿਖੀ ਹੋਏਗੀ, ਗੁਣਕਾਰੀ ਹੋਏਗੀ, ਇਸ ਇੱਕੀ ਤੋਂ ਪੱਚੀ ਦਿਨਾਂ ਦੇ ਕੈਂਪ ਦੇ ਵਿੱਚ ਜੋ ਜੋ ਗੁਣ ਇੱਥੋਂ ਲੈ ਕੇ ਜਾਏਗੀ, ਅਗਰ ਉਹ ਇਸ ਇਸ ਦਾ ਕੋਈ ਸੱਠ ਪਰਸੈਂਟ ਵੀ ਸਿੱਖਦੀ ਹੈ, ਸੱਤਰ ਪਰਸੈਂਟ ਵੀ ਸਿੱਖਦੀ ਹੈ, ਅੱਸੀ ਪਰਸੈਂਟ ਵੀ ਸਿੱਖਦੀ ਹੈ, ਡੈਫੀਨਿਟਲੀ ਹੈ, if she is ਸਿਰਜਣਹਾਰ ਤਾਂ ਉਹ ਆਪਣਾ ਸਮਾਜ ਸਿਰਜੇਗੀ।
ਪਿੰਡਾਂ ਦੇ ਬੱਚੇ ਯਾਨੀ ਕਿ ਆਉਂਦੇ ਆ, ਯਾਨੀ ਕਿ ਸ਼ਹਿਰ ਦੇ ਬੱਚੇ ਜ਼ਿਆਦਾ ਹੁੰਦੇ ਜਾਂ ਪਿੰਡਾਂ ਦੇ ਬੱਚੇ ਜ਼ਿਆਦਾ ਹੁੰਦੇ?
ਦੇਖੋ, ਜਿਹੜੀਆਂ ਪਹਿਲੀ ਗੱਲ ਤਾਂ ਇਹ ਲੜਕੀਆਂ ਔਰ ਔਰਤਾਂ ਬਾਰਾਂ ਤੋਂ ਲੈ ਕੇ ਸੱਠ ਸਾਲ ਤੱਕ ਦੀ ਹਰੇਕ ਔਰਤ ਔਰ ਬੱਚੀ ਇਹਦੇ ਵਿੱਚ ਹੁੰਦੀ ਹੈ, ਔਰ ਮੋਸਟਲੀ ਵੈਸੇ ਜਿਹੜੀ ਤਵੱਜੋ ਹੈ ਉਹ ਨੀਅਰ ਬਾਈ ਦਿੱਤੀ ਜਾਂਦੀ ਹੈ ਕਿਉਂਕਿ ਨੇੜੇ ਆ ਸਕਣ, ਜਾ ਸਕਣ। ਪਰ ਫਿਰ ਵੀ ਜਦੋਂ ਤੁਹਾਡੇ ਮੀਡੀਆ ਰਾਹੀਂ ਇਹ ਮੈਸੇਜ ਦੂਰ ਦੂਰ ਤੱਕ ਜਾਂਦਾ, ਸਾਨੂੰ ਵੀ ਅਸੀਂ ਹੈਰਾਨ ਹੋ ਜਾਂਦੇ ਹਾਂ ਜਦੋਂ ਬੱਚੀ ਆ ਕੇ ਕਹਿੰਦੀ, ਮੈਮ ਮੇਰੀ ਬਾਰਾਂ ਵਜੇ ਬੱਸ ਹੈ, ਮੈਡਮ ਮੈਂ ਦਸ ਮਿੰਟ ਤਾਂ ਲੇਟ ਹੋ ਗਈ, ਮੇਰੀ ਬੱਸ ਦਸ ਮਿੰਟ ਲੇਟ ਹੋ ਗਈ ਸੀ। ਫਿਰ ਅਸੀਂ ਜਦੋਂ ਪੁੱਛ ਕੇ ਹੈਰਾਨ ਹੋ ਜਾਂਦੇ ਹਾਂ ਵੀ ਕੋਈ ਕਿਹੜੇ ਪਿੰਡੋਂ ਆ ਰਹੀ ਹੈ, ਕਿੱਥੋਂ ਆ ਰਹੀ ਹੈ, ਕਿੱਥੋਂ ਆ ਰਹੀ ਹੈ। ਬਟ ਮੈਨੂੰ ਇੱਕ ਹੋਰ ਵੀ ਬੱਚਿਆਂ ਨੇ ਇੱਕ ਸਵਾਲ ਕੀਤਾ ਸੀ ਕਿ ਮੈਡਮ ਤੁਸੀਂ ਇਹ ਕੈਂਪ ਇਕੱਲੇ Bathinda ਏ 'ਚ ਹੀ ਕਿਉਂ ਲਾਉਂਦੇ ਹੋ, ਤੁਸੀਂ ਸਾਰੇ ਕਿਤੇ ਲਾਇਆ ਕਰੋ, ਕਿ ਮੈਨੂੰ ਤਲਵੰਡੀ ਵੀ ਪਿੱਛੇ ਜਿਹੇ ਫੋਨ ਆਇਆ, ਤੁਸੀਂ ਇੱਥੇ ਵੀ ਲਾਇਆ ਕਰੋ। ਤਾਂ ਜਿੰਨਾ ਕੁ ਦਾਇਰਾ ਹਜੇ ਮੇਥੋਂ ਆਪਦੇ ਸੋਰਸਸ ਤੋਂ ਜਿੰਨਾ ਕੁ ਕਵਰ ਹੋ ਸਕਦਾ ਹੈ, ਓਨਾ ਕੁ ਅਸੀਂ ਕਰ ਰਹੇ ਹਾਂ, ਔਰ ਪਰਮਾਤਮਾ ਸ਼ਕਤੀ ਦੇਵੇ, ਕੋਈ ਇਸ ਤਰ੍ਹਾਂ ਦਾ ਦਿਨ ਆਵੇ ਕਿ ਹਰ ਪਿੰਡ ਸ਼ਹਿਰ ਦੇ ਵਿੱਚ ਅਸੀਂ ਇਹਨੂੰ ਕਰ ਸਕੀਏ।